ਚੌਧਰੀ ਹਸਪਤਾਲ ਰੋਪੜ ਵਿੱਚ ਸਾਡੇ ਕੋਲ ਕਾਫੀ ਸਪੈਸ਼ਲਿਟੀਆਂ ਦੇ ਡਾਕਟਰ ਬੈਠੇ ਹੋਏ ਨੇ ਔਰ ਬੀਇੰਗ ਹੈੱਡ, ਜਿਵੇਂ ਕਿ ਮੇਰਾ ਪ੍ਰੋਫੈਸ਼ਨ ਜੋ ਹੈ ਜਨਰਲ ਸਰਜਰੀ ਹੈ, ਸੋ ਮੇਰੇ ਕੋਲ ਜ਼ਿਆਦਾਤਰ ਮਰੀਜ਼ ਜਿਵੇਂ ਰਸੌਲੀਆਂ ਹੋ ਗਈਆਂ ਜਾਂ ਪੇਟ ਦਰਦ ਹੋ ਗਿਆ, ਇਸ ਤਰ੍ਹਾਂ ਦੇ ਮਰੀਜ਼ ਜ਼ਿਆਦਾ ਆਉਂਦੇ ਨੇ। ਔਰ ਜੇ ਮੈਂ ਪੇਟ ਦਰਦ ਦੀ ਗੱਲ ਕਵਾਂ, ਉਹਦੇ ਵਿੱਚ ਜ਼ਿਆਦਾਤਰ ਮਰੀਜ਼ਾਂ ਨੂੰ ਅਗਰ ਜਦੋਂ ਅਸੀਂ ਫਰਦਰ ਇਵੈਲੂਏਟ ਕਰਦੇ ਹਾਂ ਤਾਂ ਕਈ ਵਾਰ ਪਿੱਤੇ ਦੀ ਪੱਥਰੀ ਨਿਕਲ ਆਉਂਦੀ ਹੈ ਜਾਂ ਹੋਰ ਪੇਟ ਦੀਆਂ ਸਮੱਸਿਆਵਾਂ ਨਿਕਲ ਆਉਂਦੀਆਂ ਨੇ। ਸੋ ਜੇ ਅਸੀਂ ਪਿੱਤੇ ਦੀ ਪੱਥਰੀ ਦੀ ਗੱਲ ਕਰੀਏ ਤਾਂ ਇਹ ਬਹੁਤ ਹੀ ਇੱਕ ਕਾਮਨ ਬਿਮਾਰੀ ਹੁੰਦੀ ਜਾ ਰਹੀ ਹੈ। ਮੇਰੇ ਖਿਆਲ ਨਾਲ ਇਹਦਾ ਜੋ ਕਾਰਨ ਹੈ, ਉਹ ਸਾਡੀ ਵੈਸਟਰਨਾਈਜੇਸ਼ਨ ਹੋ ਰਹੀ ਹੈ। ਹਾਲਾਂਕਿ ਇਹ ਬਿਮਾਰੀ ਜੋ ਹੈ ਪਹਿਲਾਂ ਕੁਝ ਇੱਕ ਗਰੁੱਪ ਆਫ ਪੇਸ਼ੈਂਟਸ ਵਿੱਚ ਮੰਨੀ ਜਾਂਦੀ ਸੀ, ਜਿਹਨਾਂ ਵਿੱਚ ਜੋ ਕਿਤਾਬਾਂ 'ਚ ਲਿਖਿਆ ਜਾਂਦਾ ਸੀਗਾ ਕਿ ਜਿਵੇਂ ਫੈਟ ਫੀਮੇਲ 40 ਫਰਟਾਈਲ, ਸੋ ਕੋਈ ਫੈਟੀ ਫੀਮੇਲ ਹੋਏਗੀ ਜੋ ਫਰਟਾਈਲ ਏਜ ਗਰੁੱਪ 'ਚ ਹੋਏਗੀ ਇਨ 40s ਔਰ ਫੇਅਰ, ਜੋ ਮਤਲਬ ਜਿਹੜਾ ਜਿਹਨੂੰ ਅਸੀਂ ਕਹਿੰਦੇ ਕਿ ਗੋਰੇ, ਸੋ ਜਿਹੜੀ ਵਾਈਟ ਰੇਸ ਹੈ, ਉਹ ਨਾ ਜ਼ਿਆਦਾ ਮੰਨਿਆ ਜਾਂਦਾ ਸੀ। ਪਰ ਜਿਵੇਂ ਜਿਵੇਂ ਸਾਡੀ ਵੈਸਟਰਨਾਈਜੇਸ਼ਨ ਹੁੰਦੀ ਰਹੀ, ਸਾਡੀ ਡਾਈਟ ਵੈਸਟਰਨਾਈਜ਼ ਹੋ ਗਈ, ਸਾਡਾ ਲਾਈਫ ਸਟਾਈਲ ਵੈਸਟਰਨਾਈਜ਼ ਹੋ ਗਿਆ, ਸੋ ਉਹ ਜਿਹੜਾ ਇੱਕ ਲਾਈਨ ਸੀਗੀ ਉਹ ਧੁੰਦਲੀ ਹੁੰਦੀ ਗਈ। ਸੋ ਮੇਰੇ ਖਿਆਲ ਨਾਲ ਹੁਣ ਇਹ ਜਿਹੜੀ ਬਿਮਾਰੀ ਹੈ ਆਪਣੀਆਂ ਥਰਡ ਵਰਲਡ ਕੰਟਰੀਜ਼ 'ਚ ਕਹ ਲਓ ਜਾਂ ਡਿਵੈਲਪਿੰਗ ਕੰਟਰੀਜ਼ ਵਿੱਚ ਵੀ ਕਾਫੀ ਕਾਮਨ ਹੁੰਦੀ ਜਾ ਰਹੀ ਹੈ। ਸੋ ਜ਼ਿਆਦਾਤਰ ਮਰੀਜ਼ ਜੋ ਹੈ ਆਪਣਾ ਖਾਣਾ ਪੀਣਾ ਨਾ ਪਚਣਾ, ਉਲਟੀ ਵਾਲਾ ਮਨ ਹੁੰਦੇ ਰਹਿਣਾ, ਪੇਟ 'ਚ ਦਰਦ ਹੋਣਾ ਔਰ ਜੇ ਜ਼ਿਆਦਾ ਗੰਭੀਰ ਸਮੱਸਿਆ ਹੋ ਜਾਏ ਕਈ ਵਾਰ ਪੀਲੀਆ ਵਗੈਰਾ ਜਾਂ ਜ਼ਿਆਦਾ ਉਲਟੀਆਂ, ਖਾਣਾ ਪੀਣਾ ਬਿਲਕੁਲ ਹੀ ਪਚਣਾ ਬੰਦ ਹੋ ਜਾਣਾ। ਸੋ ਡਿਪੈਂਡ ਕਰਦਾ ਵੀ ਕਿੰਨੀ ਕੁ ਸੀਰੀਅਸ ਬਿਮਾਰੀ ਹੋ ਗਈ ਹੈ। ਜ਼ਿਆਦਾਤਰ ਪੇਸ਼ੈਂਟ ਜੋ ਹੈ ਉਹ ਮਾੜਾ ਮੋਟਾ ਖਾਣ ਪੀਣ 'ਚ ਥੋੜ੍ਹਾ ਬਹੁਤ ਡਿਸਕੰਫਰਟ ਹੁੰਦਾ ਉਹਨਾਂ ਨੂੰ, ਦਰਦ ਹੁੰਦਾ ਥੋੜ੍ਹਾ ਬਹੁਤ, ਸੋ ਇਸ ਤਰੀਕੇ ਨਾਲ ਆਉਂਦੇ ਨੇ। ਅਸੀਂ ਅਲਟਰਾਸਾਊਂਡ ਕਰਾਉਂਦੇ ਹਾਂ ਤਾਂ ਜ਼ਿਆਦਾਤਰ ਉਹਨਾਂ 'ਚ ਪਿੱਤੇ ਦੀ ਪੱਥਰੀ ਨਿਕਲਦੀ ਹੈ। ਜ਼ਿਆਦਾ ਸੀਰੀਅਸ ਹੋ ਜਾਏ ਤਾਂ ਕਈ ਵਾਰ ਪੇਸ਼ੈਂਟ ਨੂੰ ਐਡਮਿਟ ਵੀ ਕਰਨਾ ਪੈਂਦਾ ਹੈ ਅਗਰ ਪਿੱਤਾ ਜ਼ਿਆਦਾ ਸੁੱਜ ਜਾਵੇ। ਕਈ ਵਾਰ ਪੱਥਰੀ ਨਿਕਲ ਕੇ ਅੱਗੇ ਚਲੇ ਜਾਂਦੀ ਹੈ, ਉਹਦੇ ਨਾਲ ਪੀਲੀਆ ਹੋਣ ਦੇ ਚਾਂਸ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਨਾਲ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਪਿੱਤੇ ਦੀ ਪੱਥਰੀ ਦੇ ਖਾਸ ਕਰ।
ਜੀ, ਤਾਂ ਇਸ ਦੀ ਸਰਜਰੀ ਦਾ ਕੀ ਕਿੰਨੇ ਕੁ ਦਿਨਾਂ ਦੇ ਵਿੱਚ ਪੇਸ਼ੈਂਟ ਜਿਹੜਾ ਰਿਕਵਰ ਹੋ ਜਾਂਦਾ ਹੈ? ਤਾਂ ਚੌਧਰੀ ਹਸਪੀਟਲ ਰੋਪੜ ਦੇ ਵਿੱਚ ਤੁਹਾਡੇ ਕੋਲ ਸਰਜਰੀਜ਼ ਦੇ ਕੀ ਕੀ ਇੰਤਜ਼ਾਮ ਨੇ?
ਚੌਧਰੀ ਹਸਪਤਾਲ ਰੋਪੜ ਵਿੱਚ ਸਾਡੇ ਕੋਲ ਸਰਜਰੀ ਦੇ ਸਾਰੇ ਇੰਤਜ਼ਾਮਾਤ ਨੇ। ਅਸੀਂ ਅਗਰ ਪਿੱਤੇ ਦੀ ਪੱਥਰੀ ਦੀ ਗੱਲ ਕਰੀਏ ਤਾਂ ਅਸੀਂ ਇਹਦਾ ਦੂਰਬੀਨ ਨਾਲ ਆਪਰੇਸ਼ਨ ਕਰਦੇ ਹਾਂ। ਔਰ ਜ਼ਿਆਦਾਤਰ ਅਗਰ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਸੀਰੀਅਸ ਬਿਮਾਰੀ ਨਹੀਂ ਹੈ ਤਾਂ ਸਪੋਜ਼ ਕਰੋ ਜੇ ਪੇਸ਼ੈਂਟ ਆਉਂਦਾ ਹੈ ਤਾਂ ਅਸੀਂ ਉਹਦੇ ਟੈਸਟ ਕਰਾ ਕੇ ਉਹਨੂੰ ਅਗਲੇ ਹੀ ਦਿਨ ਸਰਜਰੀ ਕਰ ਸਕਦੇ ਹਾਂ। ਦੂਰਬੀਨ ਨਾਲ ਸਰਜਰੀ ਹੁੰਦੀ ਹੈ, ਉਸ ਤੋਂ ਅਗਲੇ ਦਿਨ ਉਸ ਨੂੰ ਛੁੱਟੀ ਹੋ ਜਾਂਦੀ ਹੈ, ਖਾਣਾ ਪੀਣਾ ਸ਼ੁਰੂ ਹੋ ਜਾਂਦਾ, ਪੇਸ਼ੈਂਟ ਚੱਲਦਾ ਫਿਰਦਾ। ਸੋ ਮੇਰੇ ਖਿਆਲ ਨਾਲ ਪੇਸ਼ੈਂਟ ਨੂੰ ਤੁਸੀਂ ਹਫਤੇ 5-7 ਦਿਨ ਬਾਅਦ ਵੀ ਦੇਖੋਗੇ ਤਾਂ ਤੁਸੀਂ ਕਹਿ ਨਹੀਂ ਸਕਦੇ ਕਿ ਉਹਦਾ ਆਪਰੇਸ਼ਨ ਵੀ ਹੋਇਆ। ਸੋ ਇਹ ਇੰਨੀ ਸੇਫ ਸਰਜਰੀ ਹੈ। ਅਤੇ ਦੂਸਰੀ ਗੱਲ ਹੁੰਦੀ, ਕਈ ਵਾਰ ਪੇਸ਼ੈਂਟ ਦੀ ਬਿਮਾਰੀ ਵੱਧ ਜਾਂਦੀ ਹੈ। ਕਈ ਲੋਕ ਸਾਡੇ ਕੋਲ ਵੱਧ ਬਿਮਾਰੀ ਲੈ ਕੇ ਆਉਂਦੇ ਹਨ। ਪਿੱਤੇ ਦੀ ਪੱਥਰੀ ਦੀ ਹੀ ਜੇ ਗੱਲ ਕਰੀਏ ਤਾਂ ਕਈ ਵਾਰ ਪਿੱਤਾ ਜ਼ਿਆਦਾ ਸੁੱਜ ਜਾਂਦਾ ਹੈ ਔਰ ਉਹਦੇ ਆਸ-ਪਾਸ ਜਿਹੜੀ ਵੀ ਫੂਡ ਪਾਈਪ ਹੁੰਦੀ ਹੈ ਜਾਂ ਚਰਬੀ ਹੁੰਦੀ ਹੈ, ਉਹਦੇ ਉੱਤੇ ਜਾ ਕੇ ਜੁੜ ਜਾਂਦੀ ਹੈ। ਸੋ ਕਈ ਵਾਰ ਪੱਥਰੀ ਅੱਗੇ ਚਲੀ ਜਾਂਦੀ ਹੈ ਪੀਲੀਏ ਵਾਲੀ ਨਾੜੀ 'ਚ। ਸੋ ਉਹਦੇ ਨਾਲ ਕਿਆ ਹੁੰਦਾ ਹੈ, ਮਰੀਜ਼ ਨੂੰ ਪੀਲੀਆ ਹੋ ਜਾਂਦਾ ਹੈ, ਬੁਖਾਰ, ਇਨਫੈਕਸ਼ਨ ਵੱਧ ਜਾਂਦੀ ਹੈ। ਸੋ ਇਦਾਂ ਦੇ ਕੇਸਾਂ ਵਿੱਚ ਕਈ ਵਾਰ ਸਾਨੂੰ ਸ਼ੁਰੂ 'ਚ ਇੰਜੈਕਸ਼ਨ ਵਗੈਰਾ ਲਗਾ ਕੇ, ਸੋਜਿਸ਼ ਘਟਾ ਕੇ, ਫਿਰ ਅਸੀਂ ਉਹਦਾ ਬਾਅਦ 'ਚ ਲੇਟਰ ਔਨ ਅਸੀਂ ਆਪਰੇਸ਼ਨ ਪਲਾਨ ਕਰਦੇ ਹਾਂ। ਬਟ ਅਲਟੀਮੇਟਲੀ ਜੋ ਸਰਜਰੀ ਹੈ, ਉਹ ਹੀ ਇਹਦਾ ਪੱਕਾ ਇਲਾਜ ਹੈ। ਔਰ ਸਰਜਰੀ ਜੋ ਹੈ, ਮੇਰੇ ਖਿਆਲ ਨਾਲ 99.9% ਦੂਰਬੀਨ ਨਾਲ ਹੀ ਹੁੰਦੀ ਆ। ਓਪਨ ਸਰਜਰੀ ਅੱਜ ਕੱਲ੍ਹ ਬਹੁਤ ਘੱਟ ਗਈ ਹੈ। ਦੂਰਬੀਨ ਨਾਲ ਇਹਦਾ ਆਪਰੇਸ਼ਨ ਬਹੁਤ ਸੇਫ ਹੈ ਔਰ ਪੇਸ਼ੈਂਟ ਦੀ ਰਿਕਵਰੀ ਵੀ ਬਹੁਤ ਵਧੀਆ ਹੁੰਦੀ ਹੈ।
ਜੀ। ਡਾਕਟਰ ਸਾਹਿਬ, ਤੁਹਾਡਾ ਤਾਂ ਕਾਫੀ ਤਜਰਬਾ ਹੈ ਔਰ ਤੁਹਾਡੇ ਕੋਲ ਤਰ੍ਹਾਂ ਤਰ੍ਹਾਂ ਦੇ ਪੇਸ਼ੈਂਟਸ ਆਉਂਦੇ ਨੇ। ਪੇਸ਼ੈਂਟਸ ਜਦੋਂ ਇਸ ਬਿਮਾਰੀ ਨੂੰ, ਪਿੱਤੇ ਦੀ ਪੱਥਰੀ ਨੂੰ ਲਿੰਗਰ ਔਨ ਕਰ ਜਾਂਦੇ ਨੇ, ਕੀ ਉਹਨਾਂ ਦੇ ਦਿਮਾਗ 'ਚ ਚੱਲਦਾ? ਕਿਉਂ, ਕੀ ਫੈਕਟਰ, ਕਿਹੜੀਆਂ ਚੀਜ਼ਾਂ ਤੁਸੀਂ ਅਬਜ਼ਰਵ ਕਰਦੇ ਹੋ ਕਿ ਉਹ ਇਸ ਨੂੰ ਇਲਾਜ ਵੱਲ ਨਹੀਂ ਆਉਂਦੇ?
ਮੇਰੇ ਖਿਆਲ ਨਾਲ ਸਰਜਰੀ ਤੋਂ ਪੇਸ਼ੈਂਟ ਹਮੇਸ਼ਾ ਡਰਦਾ ਹੀ ਹੈ, ਚਾਹੇ ਉਹ ਕੋਈ ਵੀ ਬਿਮਾਰੀ, ਚਾਹੇ ਪਿੱਤੇ ਦੀ ਪੱਥਰੀ ਹੈ, ਚਾਹੇ ਹਰਨੀਆ ਹੈ ਜਾਂ ਬੱਚੇਦਾਨੀ 'ਚ ਰਸੌਲੀ ਹੈ ਜਾਂ ਕੁਝ ਵੀ ਹੈ, ਚਾਹੇ ਅਪੈਂਡਿਕਸ ਦੀ ਨਾੜ ਸੁੱਜੀ ਹੋਈ ਹੈ। ਸਰਜਰੀ ਤੋਂ ਹਮੇਸ਼ਾ ਬੰਦਾ ਥੋੜ੍ਹਾ ਜਿਹਾ ਹੈਜ਼ੀਟੇਟ ਕਰਦਾ ਹੈ। ਸਰਜਰੀ ਦਾ ਇੱਕ ਡਰ ਹੁੰਦਾ ਮਨ 'ਚ।
ਪਰ ਅੱਜ ਦੇ ਸਮੇਂ 'ਚ ਤਾਂ ਸਰਜਰੀ ਜਿਵੇਂ ਟੈਕਨੀਕਸ ਤੁਹਾਡੇ ਹਸਪੀਟਲ 'ਚ ਹਰੇਕ ਮਾਡਰਨ ਟੈਕਨੀਕਸ ਜਿਹੜੀਆਂ ਤੁਸੀਂ ਹੈਗੀਆਂ ਅਵੇਲੇਬਲ ਹੈ, ਵੈਸੇ ਵੀ ਸਾਰਾ ਸਿਸਟਮ ਬਦਲ ਚੁੱਕਿਆ ਹੈ, ਤਾਂ ਕੀ ਕਹਿੰਦੇ ਤੁਸੀਂ?
ਉਹੀ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਸਾਡੇ ਕੋਲ ਇਨਫਰਾਸਟ੍ਰਕਚਰ ਸਾਰਾ ਹੈਗਾ। ਚੌਧਰੀ ਹਸਪੀਟਲ ਰੋਪੜ ਵਿੱਚ ਅਸੀਂ ਹਰ ਬੈਸਟ ਔਰ ਲੇਟੈਸਟ ਟੈਕਨੀਕ ਨਾਲ ਅਸੀਂ ਕੰਮ ਕਰ ਰਹੇ ਹਾਂ। ਬਟ ਮੇਰੇ ਖਿਆਲ ਨਾਲ ਲੋਕਾਂ ਦੇ ਮਨ 'ਚ ਜਿਹੜਾ ਉਹ ਭੈ ਹੈ ਜਾਂ ਡਰ ਹੈ, ਉਹ ਅਸੀਂ ਅਵੇਅਰਨੈਸ ਨਾਲ ਹੀ ਦੂਰ ਕਰ ਸਕਦੇ ਹਾਂ। ਸੋ ਮੇਰੇ ਖਿਆਲ ਨਾਲ ਅੱਜ ਦੀ ਜਿਹੜੀ ਹੈਲਥ ਟਾਕ ਕਰ ਰਹੇ ਹਾਂ, ਇਹਦੇ ਵਿੱਚ ਵੀ ਅਸੀਂ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਲੋਕਾਂ ਨੂੰ ਅਵੇਅਰ ਕਰ ਸਕੀਏ ਕਿ ਜਿਸ ਬਿਮਾਰੀ ਦਾ ਇਲਾਜ ਆਪਰੇਸ਼ਨ ਹੈ, ਉਹਨੂੰ ਲਿੰਗਰ ਔਨ ਕਰਕੇ ਕੋਈ ਫਾਇਦਾ ਨਹੀਂ ਹੈ। ਰਾਦਰ ਅਸੀਂ ਬਿਮਾਰੀ ਵਧਾ ਕੇ ਆ ਸਕਦੇ ਹਾਂ। ਸੋ ਜਿਹਦੇ ਵਿੱਚ ਪੇਸ਼ੈਂਟ ਦਾ ਵੀ ਨੁਕਸਾਨ ਹੈ, ਆਪਰੇਸ਼ਨ ਕਰਨ ਵਾਲੇ ਨੂੰ ਵੀ ਜ਼ਿਆਦਾ ਔਖਾ ਹੁੰਦਾ ਹੈ ਕੰਮ ਆਪਣਾ ਸਰਜਰੀ ਕਰਨ ਵਿੱਚ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਹੈ, ਜੇ ਅਸੀਂ ਲਿੰਗਰ ਔਨ ਕਰਾਂਗੇ ਤਾਂ ਪ੍ਰੋਬਲਮ ਵੀ ਵੱਧਦੀ ਹੈ, ਰਿਸਕ ਵੀ ਵੱਧਦਾ ਹੈ। ਸੋ ਇਹ ਚੀਜ਼ਾਂ ਪੇਸ਼ੈਂਟ ਨੂੰ ਅਸੀਂ ਐਜੂਕੇਟ ਕਰਕੇ, ਸਮਝਾ ਕੇ, ਅਵੇਅਰਨੈਸ ਕਰਕੇ ਹੀ ਦੂਰ ਕਰ ਸਕਦੇ ਹਾਂ।